ਦੋਸ਼ ਕਿਸ ਦਾ ਲਾਈਏ, ਹਾਲਾਤਾਂ ਦਾ ਜਾਂ ਕਿਸਮਤ ਦਾ?
ਪਹਿਲਾਂ ਸਾਲ ਕੁ ਦਾ ਉਦੋਂ ਠੀਕ ਠਾਕ ਸੀ, ਬਾਅਦ 'ਚ ਅਸੀਂ ਕਿਹਾ ਵੀ ਬੱਚਾ ਤੁਰਦਾ ਕਿਉਂ ਨਹੀਂ, ਕੀ ਪ੍ਰੋਬਲਮ ਹੈਗੀ। ਬਾਅਦ ਚੈੱਕ ਕਰਾਇਆ ਤੇ ਕਹਿੰਦੇ ਜੀ ਨਾੜ ਬਲੌਕ ਹੈਗੀ।
ਦੋਸ਼ ਕਿਸ ਦਾ ਲਾਈਏ, ਹਾਲਾਤਾਂ ਦਾ ਜਾਂ ਕਿਸਮਤ ਦਾ? ਜੀ ਹਾਂ ਦੋਸਤੋ, ਇਹ ਇੱਕ ਲਾਈਨ ਹੈ ਜਿਹੜੀ ਜਿਹੜੀ ਸੱਚ ਸਾਬਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਇੱਕ ਘਰ ਦੇ ਵਿੱਚ, ਜਿੱਥੇ ਇੱਕ ਇੱਕ ਬੱਚੇ ਨੂੰ ਖਾਸ ਜ਼ਰੂਰਤ ਹੈ ਤੁਹਾਡੇ ਵਰਗੇ ਵੀਰਾਂ ਦੀ, ਲੋਕਾਂ ਦੀ, ਸੰਸਥਾਵਾਂ ਦੀ, ਐਨਜੀਓ ਦੀ। ਪਰ ਪਹੁੰਚਣ ਦਾ ਕਾਰਨ ਕੀ ਹੈ, ਆਖਿਰ ਕਿਉਂ ਮੈਂ ਇੰਨੀਆਂ ਗੱਲਾਂ ਕਰ ਰਿਹਾ, ਕਿਉਂ ਇੱਥੇ ਪਹੁੰਚਿਆ ਵਾਂ? ਸਭ ਤੋਂ ਪਹਿਲਾਂ ਤਾਂ ਤੁਸੀਂ ਘਰ ਦੇ ਹਾਲਾਤ ਦੇਖੋ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਬਿਆਨ ਕਰ ਰਹੀਆਂ ਨੇ ਸਭ ਕੁਝ, ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸ ਤਰੀਕੇ ਨਾਲ ਪਰਿਵਾਰ ਜਿਹੜਾ ਗੁਜ਼ਾਰਾ ਕਰ ਰਿਹਾ ਹੈ। ਇਹ ਇੱਕ ਪਰਿਵਾਰ ਹੈ, ਆਮ ਪਰਿਵਾਰ ਜਿਸ ਦੀ ਗੱਲ ਕਰੀਏ, ਗਰੀਬ ਪਰਿਵਾਰ ਕਹਿ ਸਕਦੇ ਹਾਂ, ਪਰ ਹਾਲਾਤ ਹੋਰ ਵੀ ਜਿਹੜੇ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਨੇ। ਗੱਲ ਕਰਾਂਗੇ, ਰੱਬ ਵੱਲੋਂ ਜੋ ਕੀਤਾ ਜਾਂਦਾ ਪਰ ਸਹੀ ਹੁੰਦਾ, ਪਰ ਕਿਤੇ ਨਾ ਕਿਤੇ ਰੱਬ ਤੋਂ ਵੀ ਜਿਹੜੇ ਗਿਲੇ ਸ਼ਿਕਵੇ ਨਜ਼ਰ ਆ ਰਹੇ ਨੇ। ਇਹ ਬੱਚਾ ਹੈ ਜੈਵੀਰ, ਜਿਸ ਦੀ ਉਮਰ ਛੇ ਸਾਲ ਹੈ, ਪਰ ਕਰੀਬਨ ਪੰਜ ਸਾਲ ਤੋਂ ਜੋ ਕਿਸੇ ਬਿਮਾਰੀ ਤੋਂ ਗ੍ਰਸਤ ਹੈ। ਗੱਲ ਕਰੀਏ ਪੰਜ ਸਾਲ ਤੋਂ ਇਸੇ ਤਰੀਕੇ ਨਾਲ ਜਿਹੜੀ ਕਈ ਬਿਮਾਰੀਆਂ ਲੱਗੀਆਂ ਹੋਈਆਂ ਨੇ ਗੰਭੀਰ ਰੂਪ ਦੀਆਂ, ਤਾਂ ਇਸ ਦੇ ਇਲਾਜ ਦੇ ਵਿੱਚ ਕਈ ਲੱਖਾਂ ਰੁਪਏ ਲੱਗ ਚੁੱਕੇ ਨੇ। ਇਹ ਪਰਿਵਾਰ ਹੈ, ਕਿਸ ਤਰੀਕੇ ਨਾਲ ਪਰਿਵਾਰ ਦੇ ਦਿਲ ਤੇ ਬੀਤਦੀ ਹੋਏਗੀ ਜਦੋਂ ਲੋਕਾਂ ਦੇ ਬੱਚੇ ਹੱਸਦੇ ਖੇਡਦੇ ਨੇ ਤਾਂ ਆਪਣਾ ਬੱਚਾ ਘਰੇ ਰੋਂਦਾ ਹੋਵੇ, ਉਸ ਦੇ ਇਲਾਜ ਤੇ ਪੈਸੇ ਲੱਗਦੇ ਹੋਣ, ਤਾਂ ਕਿਤੇ ਨਾ ਕਿਤੇ ਦਰਦ ਤਾਂ ਹੁੰਦਾ ਹੀ ਹੈ। ਤਾਂ ਉਸ ਤੋਂ ਪਹਿਲੇ ਪਰ ਹੋਰ ਗੱਲਾਂ ਦੱਸ ਦਈਏ ਕਿ ਘਰ ਦੇ ਹਾਲਾਤ ਦੇਖ ਸਕਦੇ ਜੇ, ਬੱਚੇ ਦੇ ਇਲਾਜ ਦੇ ਉੱਤੇ ਲਗਾਤਾਰ ਹੀ ਜਿੱਥੇ ਕਈ ਲੱਖ ਰੁਪਏ ਖਰਚ ਹੋ ਚੁੱਕੇ ਨੇ, ਲੱਖਾਂ ਰੁਪਈਆ ਜਿਹੜਾ ਲੱਗ ਗਿਆ ਹੈ, ਪਰ ਬੱਚਾ ਜੇ ਠੀਕ ਨਹੀਂ ਹੋਇਆ, ਤਾਂ ਇਸ ਦੇ ਹੀ ਚੱਲਦਿਆਂ ਪਰਿਵਾਰ ਦੇ ਹਾਲਾਤ ਵੀ ਜਿਹੜੇ ਕਿਤੇ ਨਾ ਕਿਤੇ ਦੇਖ ਸਕਦੇ ਜੇ। ਚੁੱਲ੍ਹੇ ਚੌਂਕੇ ਦੀ ਗੱਲ ਕਰੀਏ ਤਾਂ ਨੀਚੇ ਰੱਖ ਕੇ ਜਿਹੜੀ ਰੋਟੀ ਬਣਾਈ ਜਾਂਦੀ ਹੈ, ਇੱਕ ਗੈਸ ਸਿਲੰਡਰ ਹੈ ਜਿਹਦੇ ਉੱਤੇ ਸਾਰਾ ਘਰ ਦਾ ਗੁਜ਼ਾਰਾ ਹੈ। ਹੁਣ ਤੁਸੀਂ ਹਾਲਾਤ ਦੇਖ ਸਕਦੇ ਜੇ, ਨਾ ਕੋਈ ਰਾਸ਼ਨ ਪਾਣੀ ਜ਼ਿਆਦਾ ਨਜ਼ਰ ਆ ਰਿਹਾ ਹੈ, ਨਾ ਤਾਂ ਕੋਈ ਵਧੀਆ ਕਿਚਨ ਜਿਸ ਨੂੰ ਅਸੀਂ ਕਹਿ ਸਕਦੇ ਹਾਂ। ਕਿਉਂ? ਕਿਉਂਕਿ ਪੈਸੇ ਬਹੁਤ ਜ਼ਿਆਦਾ ਬੱਚੇ ਦੇ ਇਲਾਜ ਤੇ ਖਰਚ ਹੋ ਰਹੇ ਨੇ। ਤਸਵੀਰਾਂ ਦੇਖ ਸਕਦੇ ਜੇ ਕਿ ਮਾਪਿਓ ਜਿਹੜੇ ਨੇ ਉਹ ਖੇਡ ਰਹੇ ਨੇ, ਬੱਚੇ ਨਾਲ ਖੇਡ ਰਹੇ ਨੇ, ਗੱਲਾਂ ਕਰ ਰਹੇ ਨੇ, ਕਿਉਂਕਿ ਬੱਚਾ ਸਾਰਾ ਦਿਨ ਇਸੇ ਤਰੀਕੇ ਨਾਲ ਜਦੋਂ ਰਹਿੰਦਾ ਤੇ ਬੱਚੇ ਦਾ ਵੀ ਮਨ ਲਗਾਉਣਾ ਜ਼ਰੂਰੀ ਹੈ, ਤੇ ਬੱਚੇ ਨਾਲ ਵੀ ਗੱਲਬਾਤ ਕਰਦੇ ਨੇ। ਤਾਂ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ, ਆਖਿਰਕਾਰ ਕਿੰਨੀ ਕੁ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਕਿੰਨੀਆਂ ਕੁ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ, ਕਿਸ ਤਰੀਕੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਆਖਿਰਕਾਰ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ ਉਹ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ੍ਰੀ ਅਕਾਲ।
ਭਾਜੀ, ਕੀ ਬੱਚੇ ਨੂੰ ਕੀ ਬਿਮਾਰੀ ਹੋਈ ਸੀ, ਕਿਸ ਤਰ੍ਹਾਂ, ਕਿੰਨੇ ਸਾਲ ਹੋ ਗਏ ਨੇ?
ਪੰਜ ਸਾਲ ਹੋ ਗਏ। ਪਹਿਲਾਂ ਸਾਲ ਕੁ ਦਾ ਉਦੋਂ ਠੀਕ ਠਾਕ ਸੀ, ਬਾਅਦ ਚ ਅਸੀਂ ਕਿਹਾ ਵੀ ਬੱਚਾ ਤੁਰਦਾ ਕਿਉਂ ਨਹੀਂ, ਕੀ ਪ੍ਰੋਬਲਮ ਹੈਗੀ ਆ। ਬਾਅਦ ਚੈੱਕ ਕਰਾਇਆ ਤੇ ਕਹਿੰਦੇ ਜੀ ਨਾੜ ਬਲੌਕ ਹੈਗੀ ਦਿਮਾਗ ਦੀ।
ਅੱਛਾ।
ਉਦੋਂ ਦੀ ਦਵਾਈ ਚੱਲ ਰਹੀ ਹੈ, ਡਾਕਟਰ ਗਣੇਸ਼ ਕੋਲ ਦਵਾਈ ਚੱਲਦੀ, ਹੋਠੀਆਂ ਹਸਪਤਾਲ।
ਭਾਜੀ, ਕਿਸ ਤਰ੍ਹਾਂ ਮਨ 'ਚ ਲੱਗਦਾ ਕਿ ਸਾਰੇ ਬੱਚੇ ਖੇਡਦੇ ਹੁੰਦੇ ਨੇ, ਜਦੋਂ ਆਪਣਾ ਬੱਚਾ ਹੋਵੇ?
ਸਾਡਾ ਬੱਚਾ ਖੇਡੇ, ਹਾਂਜੀ, ਸਾਨੂੰ ਇਹ ਚਾਹੀਦਾ ਵੀ ਇਹ ਵੀ ਹਾਸੇ ਖੇਡੇ, ਘੁੰਮੇ ਫਿਰੇ। ਇਹਦਾ ਵੀ ਸਾਈਕਲ ਚਲਾਉਣ ਨੂੰ ਦਿਲ ਕਰਦਾ, ਮੈਂ ਵੀ ਸਕੂਲੇ ਜਾਵਾਂ ਖੇਡਾਂ, ਸਕੂਲੇ ਵੀ ਜਾਵਾਂ ਤੇ ਖੇਡਾਂ ਮੱਲਾਂ ਬੱਚਿਆਂ ਦੇ ਵਿੱਚ, ਲੇਕਿਨ ਵਿਚਾਰਾ ਪਰੇਸ਼ਾਨ ਹੈਗਾ, ਕੀ ਕਰੀਏ।
ਭਾਜੀ, ਅਜੇ ਤੱਕ ਜੇਕਰ ਗੱਲ ਕੀਤੀ ਜਾਵੇ ਕਿੰਨੇ ਪੈਸੇ ਲੱਗ ਚੁੱਕੇ ਨੇ, ਕਿੰਨਾ ਖਰਚਾ ਆ ਚੁੱਕਿਆ ਹੈ ਟੋਟਲੀ?
ਟੋਟਲ ਛੇ ਲੱਖ ਰੁਪਈਆ ਲੱਗ ਚੁੱਕਿਆ ਜੀ। ਬਾਕੀ ਆਪਣਾ ਦਿਹਾੜੀਆਂ ਧੂੜੀਆਂ ਭੰਨ ਕੇ ਟਾਈਮ ਬਰਬਾਦ ਵੀ ਹੁੰਦਾ ਹੈ। ਕਿਰਾਏ ਤੇ ਰਹਿੰਦੇ ਆ, ਕਿਰਾਇਆ ਜੁੜ ਜਾਂਦਾ ਹੈ, ਕਿਰਾਇਆ ਬੜੀ ਮੁਸ਼ਕਿਲ ਆਇਆ, ਕਿੰਨੇ ਮਹੀਨਿਆਂ ਦਾ ਕਿਰਾਇਆ ਜਮ੍ਹਾਂ ਹੋ ਗਿਆ।
ਭਾਜੀ, ਕਿੰਨਾ ਕਿਰਾਇਆ ਹੈ?
ਕਿਰਾਇਆ ਪੱਚੀ ਸੌ ਰੁਪਏ।
ਤਾਂ ਇਸੇ ਤਰੀਕੇ ਨਾਲ ਗਰਮੀ ਦੇ ਉੱਤੇ ਰਹਿੰਦੇ ਜੀ?
ਬਿਜਲੀ ਦਾ। ਹਾਂਜੀ ਹਾਂਜੀ।
ਤਾਂ ਬੱਚੇ ਨੂੰ ਇਲਾਜ ਦੀ ਜ਼ਰੂਰਤ ਹੈ ਗਰਮੀ 'ਚ ਤੇ ਬੱਚਾ ਹੋਰ ਰੋਂਦਾ ਨਹੀਂ ਹੈ?
ਹਾਂਜੀ, ਪੈਸੇ ਹੋਣ ਤੇ ਅਸੀਂ ਕਮਰਾ ਵੀ ਹੋਰ ਕਿਤੇ ਲੈ ਲਈਏ, ਕੋਈ ਚੱਸ ਸਵਾਦ ਦਾ ਕਮਰਾ ਲਈਏ। ਹੁਣ ਟਾਈਮ ਪਾਸ ਤੇ ਕਰਨਾ ਹੀ ਪੈਣਾ, ਤੇ ਸੋ ਜ਼ਿਆਦਾ ਬੱਚਾ ਸਾਡਾ ਢਿੱਲਾ ਹੁੰਦਾ ਜਾਂਦਾ ਗਰਮੀ ਦੇ ਨਾਲ।
ਅੱਛਾ, ਕਿੰਨੇ ਕਿੰਨੇ ਮਤਲਬ ਤੁਸੀਂ ਕੰਮ ਕਾਹਦਾ ਕਰਦੇ ਜੀ, ਕਿਸ ਤਰੀਕੇ ਨਾਲ ਪੈਸੇ ਇਕੱਠੇ ਕਰਦੇ ਜੇ, ਅਰੇਂਜ ਕਰਦੇ ਜੇ? ਕਿਉਂਕਿ ਕਿਸੇ ਵੇਲੇ ਬਿਮਾਰੀ ਵੱਧ ਵੀ ਜਾਂਦੀ ਹੈ, ਕਿਸ ਤਰੀਕੇ ਨਾਲ ਅਰੇਂਜ ਕਰਦੇ ਜੇ ਸਾਰਾ?
ਵੱਧ ਜਾਂਦੀ ਬਿਮਾਰੀ ਤੇ ਫਿਰ ਜੀ ਅਸੀਂ ਵਿਆਜੀ ਬੂਜੀ ਫੜ ਕੇ ਲਾਉਂਦੇ ਹਾਂ, ਐਵੇਂ ਕਹੀਏ। ਮੈਂ ਡੇਢ ਦੋ ਲੱਖ ਰੁਪਈਏ ਦਾ ਕਰਜ਼ਾਈ ਵੀ ਹੈਗਾ, ਸਹੀ ਪੁੱਛੋ।
ਤਾਂ ਬੱਚੇ ਦੇ ਇਲਾਜ ਲਈ ਸਾਰੇ ਪੈਸੇ ਚੁੱਕੇ ਨੇ?
ਬੱਚੇ ਦੇ ਇਲਾਜ ਲਈ, ਹਾਂਜੀ ਹਾਂਜੀ, ਬੱਚੇ ਦੇ ਇਲਾਜ ਲਈ ਚੁੱਕੇ। ਆਪਣੀ ਮਿਹਨਤ ਕਰਦਾ, ਕੋਈ ਨਸ਼ਾ ਪੱਤਾ ਕੋਈ ਨਹੀਂ ਲਾਇਆ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਨਸ਼ੇ ਤੋਂ ਫਰੀ ਹਾਂ।
ਭਾਜੀ, ਗੱਲ ਕਰੀਏ ਇਕੱਲਾ ਹੀ ਬੱਚਾ ਹੈ ਕਿ ਹੋਰ ਬੱਚੇ ਹੈਗੇ?
ਕੁੜੀ ਆ ਆਪਣੀ, ਇੱਕ ਕੁੜੀ ਆ, ਇੱਕ ਕੁੜੀ ਮੇਰੀ ਭੈਣ ਕੋਲ, ਉਹਨੂੰ ਦੇਤੀ ਵੀ ਬੱਚਾ ਢਿੱਲਾ ਮੱਠਾ ਰਹਿੰਦਾ ਤੇ।
ਤਾਂ ਬੱਚਾ ਕਿਸੇ ਵੇਲੇ, ਕਿਉਂਕਿ ਬੱਚੇ ਛੋਟੇ ਹੁੰਦੇ ਨੇ, ਜਿੱਦ ਕਰਦੇ ਨੇ ਕਿ ਅੱਜ ਬਾਹਰ ਜਾਣਾ, ਘੁੰਮਣ ਜਾਣਾ, ਉਸ ਤੋਂ ਕਿਸ ਤਰੀਕੇ ਨਾਲ ਮਨ 'ਚ ਬੀਤਦੀ ਹੈ, ਕਿਸ ਤਰੀਕੇ ਨਾਲ ਅਰੇਂਜ ਕੀਤਾ ਜਾਂਦਾ ਹੈ?
ਅਸੀਂ ਸਾਨੂੰ ਇੰਨੀ ਸ਼ਰਮ ਆਉਂਦੀ ਨੇ ਕਿ ਰਿਸ਼ਤੇਦਾਰ ਕੋਲ ਨਹੀਂ ਜਾਂਦੇ, ਸਹੀ ਪੁੱਛੋ ਤੇ ਕੋਈ ਵਿਆਹ ਸ਼ਾਦੀ ਨਹੀਂ ਜਾਂਦੇ, ਕਿ ਰਿਸ਼ਤੇਦਾਰ ਕੋਲ ਨਹੀਂ ਜਾਂਦੇ, ਅਗਲੇ ਮਜ਼ਾਕ ਉਡਾਉਂਦੇ ਹਨ। ਮੇਰਾ ਸਾਲਾ ਫੌਜੀ ਸੀ, ਉਹਨੇ ਪਹਿਲੇ ਘਰ ਸੱਦ ਕੇ ਗੁਰੂ ਨਾਨਕ ਹਸਪਤਾਲ ਦੇ ਸਾਹਮਣੇ ਕੋਈ ਹਸਪਤਾਲ ਹੈਗਾ, ਉੱਥੇ ਫੌਜੀਆਂ ਫੌਜੀਆਂ ਇਲਾਜ ਹੁੰਦਾ। ਕਹਿੰਦਾ ਵੀ ਲਿਆਓ ਬੱਚੇ ਨੂੰ, ਮੈਂ ਉੱਥੇ ਇਲਾਜ ਲੂਜ ਕਰਾ ਦਿੰਦਾ। ਬਾਅਦ 'ਚ ਉੱਥੇ ਦਿਖਾਇਆ ਦੁਖਾਇਆ ਡਾਕਟਰ ਨੂੰ, ਪਤਾ ਨਹੀਂ ਕੀ ਉਹਨੇ ਕਹਿ ਦਿੱਤਾ। ਉਹ ਫਾਈਲਾਂ ਫੂਲਾਂ ਦਿਖਾਈਆਂ ਡਾਕਟਰ ਨੂੰ, ਕਹਿੰਦੇ ਜੀ ਇਹ ਹੋਠੀਆਂ ਹਸਪਤਾਲ ਪਹਿਲਾਂ ਦਿਖਾਉਂਦੇ ਰਹੇ, ਇਹਨੂੰ ਹੋਠੀਆਂ ਹਸਪਤਾਲ ਹੀ ਲੈ ਜਾਓ। ਤੇ ਉਹਨਾਂ ਨੇ ਘਰੇ ਖੜ੍ਹ ਕੇ ਸਾਨੂੰ ਇੱਕ ਪੰਜ ਸੌ ਰੁਪਈਆ ਘਰ ਦੀ ਮੇਰੀ ਨੂੰ ਫੜਾ ਦਿੱਤਾ। ਤੇ ਮੈਂ ਕਿਹਾ ਵੀ ਚੱਲ ਇਹ ਵੀ ਰਹਿਣ ਦੇ ਤੂੰ, ਕੋਈ ਗੱਲ ਨਹੀਂ। ਕਹਿੰਦੀ ਨਹੀਂ ਚਲੋ ਤੁਸੀਂ ਪਹਿਲੀ ਵਾਰੀ ਆਏ ਸਾਡੇ ਘਰ, ਤੇ ਚੱਲ ਬੱਚੇ ਨੂੰ ਹੀ ਦਿੱਤੇ ਆ, ਤੁਹਾਨੂੰ ਨਹੀਂ ਦਿੱਤੇ।
ਅਸੀਂ ਉਹਨਾਂ ਨੂੰ ਇੱਕ ਵਾਰੀ ਨਹੀਂ ਕਿਹਾ ਵੀ ਚਲੋ ਸਾਡੀ ਹੈਲਪ ਕਰੋ। ਉਹ ਤੇ ਇਹੋ ਹੀ ਕਹਿੰਦੇ ਚੱਲ ਬੱਚੇ ਨੂੰ ਬੱਚੇ ਦਾ ਇਲਾਜ ਕਰਾ ਦਿੰਦੇ, ਮਾੜਾ ਮੋਟਾ ਚਲੋ ਨੁਕਸ ਹੋਊਗਾ ਦਿਖਾ ਦਾਂਗੇ।
ਭਾਜੀ, ਪਰ ਜੇਕਰ ਗੱਲ ਕਰੀਏ ਰਿਸ਼ਤੇਦਾਰ, ਰਿਸ਼ਤੇਦਾਰ ਬਹੁਤ ਅਹਿਮੀਅਤ ਰੱਖਦੇ ਨੇ, ਮੌਕੇ ਤੇ ਕੰਮ ਆਉਂਦੇ ਨੇ, ਲੋੜ ਵੇਲੇ ਕੰਮ ਆਉਂਦੇ ਨੇ। ਤੁਸੀਂ ਕਿਸ ਤਰ੍ਹਾਂ ਵੇਂਦੇ ਜੇ ਰਿਸ਼ਤੇਦਾਰੀ ਨੂੰ, ਆਪਣੀ ਯਾਰੀ ਦੋਸਤੀ ਜਿਵੇਂ ਰਿਸ਼ਤੇਦਾਰੀ ਹੁੰਦੀ ਹੈ, ਕਿਸ ਤਰੀਕੇ ਨਾਲ ਤੁਹਾਡੇ ਕੰਮ ਆਈ ਬੱਚੇ ਦੇ ਇਲਾਜ?
ਅਸੀਂ ਤੇ ਸਾਰੇ ਪਹਿਲਾਂ ਸਾਰੇ ਰਿਸ਼ਤੇਦਾਰਾਂ ਮੈਂ ਬਹੁਤ ਕਰਦਾ ਰਿਹਾ ਵਾਂ। ਮੈਂ ਆਪਣੀ ਭੈਣ ਕੋਲ ਵੀ ਰਹਿੰਦਾ ਰਿਹਾ, ਉਹਦੀਆਂ ਚਾਰ ਕੁੜੀਆਂ ਉਹਨਾਂ ਵਿਆਹੀਆਂ ਰਲ ਮਿਲ ਕੇ। ਚਲੋ ਜਿਹੜਾ ਜੀਜਾ ਜੀ ਮੇਰੇ ਉਹ ਭਾਰੇ ਸਰੀਰ ਦੇ ਸੀ, ਸ਼ਹੀਦਾਂ ਸਾਹਿਬ ਲਾਗੇ ਬਾਬਾ ਦੀਪ ਸਿੰਘ ਦੇ ਜਿਹੜੇ ਬਾਬਾ ਦੀਪ ਸਿੰਘ ਨਿਵਾਸ ਬਣੀ ਆ, ਉਹਦੇ ਲਾਗੇ ਅਸੀਂ ਰੇਹੜੀ ਲਾਉਂਦੇ ਰਹੇ ਹਾਂ। ਤੇ ਉੱਥੋਂ ਹੀ ਚਲੋ ਮੈਂ ਕੰਮ ਕੁਮ ਸਿੱਖਿਆ ਤੇ ਬਾਅਦ 'ਚ ਆਪਣਾ ਅਲੱਗ ਕਰ ਲਿਆ। ਉਹਨਾਂ ਦੋ ਹਜ਼ਾਰ ਅੱਠ ਦੇ ਵਿੱਚ ਮੈਨੂੰ ਅੱਡ ਕਰਤਾ, ਚੌਦਾਂ ਲੱਖ ਰੁਪਈਆ ਜੋੜ ਕੇ ਤੇ ਮੈਨੂੰ ਅੱਡ ਕਰਤਾ ਇਹਨਾਂ ਨੇ। ਤੇ ਜੀਜਾ ਜੀ ਮੇਰੇ ਪੂਰੇ ਹੋ ਗਏ ਸੀ। ਮੈਂ ਤੇ ਉਹਨਾਂ ਨੂੰ ਆਪਣਾ ਮਾਂ ਪਿਓ ਸਮਝਿਆ ਸੀ। ਮੈਂ ਕਿਹਾ ਚਲੋ ਕੱਲ੍ਹ ਨੂੰ ਮੇਰੇ ਬੱਚੇ ਹੋਣੇ ਆ, ਮੇਰੇ ਕੰਮ ਆਉਣਗੇ, ਇਹ ਮੇਰਾ ਦੁੱਖ ਦਰਦ ਸਮਝਣਗੇ ਭੈਣ ਭਰਾ। ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਕੁੜੀਆਂ ਵੀ ਚੰਗੇ ਘਰ ਵਿਆਹੀਆਂ, ਕਿਸੇ ਨੇ ਬਾਂਹ ਨਹੀਂ ਫੜੀ। ਕੋਈ ਦਸ ਰੁਪਏ ਦੀ ਸਾਂਝ ਨਹੀਂ ਹੈਗੀ।
ਤੇ ਭਾਜੀ, ਤੁਸੀਂ ਚਾਹ ਦਾ ਕੰਮ ਕਰਦੇ ਜੀ, ਕਿੰਨੇ ਕੁ ਦਿਹਾੜੀ ਚ ਕਮਾ ਲੈਂਦੇ ਜੇ? ਰੋਜ਼ ਦੀ ਰੋਟੀ ਪੂਰੀ ਹੋ ਜਾਂਦੀ ਹੈ ਕਿ ਲਾਸਟ 'ਚ ਕਿਸੇ ਵੇਲੇ ਲੱਗ ਜਾਂਦੇ?
ਦਿਹਾੜੀ ਸਮਝ ਲਓ ਵੀ ਛੇ ਸੱਤ ਸੌ ਰੁਪਈਆ ਸਵੇਰੇ ਰਾਸ ਲਾਉਣੀ ਹੈ, ਹਜ਼ਾਰ ਰੁਪਈਆ ਵੱਟ ਲਾਂਗੇ ਵੱਧ ਤੋਂ ਵੱਧ, ਉਹਦੇ ਵਿੱਚ ਤਿੰਨ ਸੌ ਚਾਰ ਸੌ ਬਚੂਗਾ, ਉਹਦੇ ਵਿੱਚ ਹੀ ਘਰ ਦਾ ਗੁਜ਼ਾਰਾ ਕਰਨਾ ਤੇ ਕੋਈ ਦਾਰੂ ਦਵਾਈ ਵੀ ਲਿਆਉਣੀ।
ਕੋਈ ਉਹ ਪਲ ਕਿ ਜਦੋਂ ਬੱਚੇ ਦਾ ਇਲਾਜ ਕਰਾਉਣਾ ਹੋਵੇ, ਪੈਸੇ ਨਹੀਂ ਨੇ ਕੋਲ, ਤਾਂ ਕਈਆਂ ਕੋ ਮਦਦ ਮੰਗੀ ਦੀ ਵੀ ਹੈ, ਜਦੋਂ ਮਦਦ ਨਾ ਮਿਲੀ ਹੋਵੇ ਉਸ ਵੇਲੇ ਕਿਸ ਤਰ੍ਹਾਂ ਦਾ ਦਿਲ ਤੇ ਫੀਲ ਹੋਇਆ ਸੀ?
ਹਾਂਜੀ, ਫੀਲ ਤੇ ਬਹੁਤ ਹੁੰਦਾ ਜੀ, ਸ਼ਰਮ ਵੀ ਆਉਂਦੀ ਬਹੁਤ ਵੀ ਅਸੀਂ ਮੰਗਦੇ, ਮਿਹਨਤ ਵੀ ਇੰਨੀ ਕੀਤੀ ਆ, ਕਿਸੇ ਕੰਮ ਨਹੀਂ ਆਈ। ਤੇ ਅੱਜ ਸਾਡੇ ਬੱਚਿਆਂ ਵਾਰੀ, ਅਸੀਂ ਬੱਚੇ ਰਿਸ਼ਤੇਦਾਰਾਂ ਦੇ ਬੱਚੇ ਪਾਲਦੇ ਰਹੇ ਤੇ ਸਾਡੇ ਬੱਚਿਆਂ ਦੀ ਵਾਰੀ ਸਾਡੇ ਕੋਲ ਪੈਸਾ ਨਹੀਂ ਹੈਗਾ, ਰੋਣ ਵੀ ਆਉਂਦਾ ਜੀ।
ਹਾਂ ਬਿਲਕੁਲ, ਤਸਵੀਰਾਂ ਦੇਖ ਸਕਦੇ ਜੇ, ਛੇ ਸਾਲ ਦਾ ਜੈਵੀਰ, ਕਿਤੇ ਨਾ ਕਿਤੇ ਮਨ 'ਚ ਕਾਫੀ ਚਾਅ ਨੇ ਕਿ ਸਕੂਲ ਜਾਵਾਂ, ਸਾਈਕਲ ਚਲਾਵਾਂ, ਬੱਚਿਆਂ ਨਾਲ ਬਾਹਰ ਖੇਡਾਂ, ਪਰ ਉਹ ਕਿਸੇ ਬਿਮਾਰੀਆਂ ਕਾਰਨ ਜਿਹੜਾ ਮੰਜੇ ਤੇ ਹੈ, ਜਿਸ ਨੂੰ ਇਲਾਜ ਦੀ ਜ਼ਰੂਰਤ ਹੈ, ਇਲਾਜ ਲਈ ਲੱਖਾਂ ਰੁਪਈਆਂ ਦੀ ਜ਼ਰੂਰਤ ਹੈ। ਤਾਂ ਪਰਿਵਾਰ ਦੇ ਹਾਲਾਤ ਕੁਛ ਇਸ ਤਰ੍ਹਾਂ ਨਹੀਂ ਨੇ ਕਿ ਇੰਨਾ ਪੈਸਾ ਇਕੱਠਾ ਕਰ ਸਕਣ, ਕਿਉਂਕਿ ਪਹਿਲੇ ਹੀ ਕਾਫੀ ਪੈਸੇ ਲੱਗ ਚੁੱਕੇ ਨੇ। ਤਾਂ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਜੀ ਮੌਜੂਦ ਨੇ, ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਕਿਉਂਕਿ ਬੱਚਿਆਂ ਦਾ ਸਭ ਤੋਂ ਪਹਿਲਾਂ ਜਿਹੜਾ ਮੋਹ ਹੁੰਦਾ ਹੈ ਮਾਂ ਨਾਲ ਹੁੰਦਾ ਹੈ। ਤਾਂ ਮਾਂ ਦੇ ਕੀ ਵਿਚਾਰ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਬੱਚਾ ਜਦੋਂ ਕੋਈ ਜਿੱਦ ਕਰਦਾ ਹੈ, ਸਾਰਾ ਦਿਨ ਰਹਿੰਦਾ ਹੈ ਮਾਂ ਕੋਲ, ਤੇ ਬੱਚਾ ਮਾਂ ਹੀ ਸਭ ਤੋਂ ਪਹਿਲੇ ਕਹਿੰਦਾ, ਚਾਹੇ ਦਰਦ ਹੋ ਜਾਂ ਤਕਲੀਫ ਹੋ ਜਾਂ ਖੁਸ਼ ਹੋ, ਮਾਂ ਤਾਂ ਉਹਦਾ ਪਹਿਲਾ ਵਰਡ ਹੈ। ਤਾਂ ਮਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਜਦੋਂ ਬੱਚਾ ਕਿਸੇ ਟਾਈਮ ਰੋਂਦਾ ਹੈ ਜਾਂ ਜਿੱਦ ਕਰਦਾ ਹੈ, ਤਾਂ ਮਨ 'ਚ ਕਿਸ ਤਰ੍ਹਾਂ ਦੇ ਖਿਆਲ ਆ?
ਮਨ 'ਚ ਤੇ ਬਹੁਤ ਖਿਆਲ ਆਉਂਦੇ ਆ, ਤੇ ਜਦੋਂ ਆਉਂਦਾ ਵਾਧੂ, ਜਦੋਂ ਪੀੜ ਹੁੰਦਾ ਬੜਾ ਤੜਫਦਾ, ਹੋਰ ਤਰ੍ਹਾਂ ਹੁੰਦਾ ਵੇਖ ਕੇ ਦਿਲ ਨੂੰ, ਹੋਰ ਤਰ੍ਹਾਂ ਹੁੰਦਾ ਵੇਖ ਕੇ।
ਚਾਹੁੰਦੇ ਜੇ ਕਿ ਬੱਚਾ ਸਕੂਲ ਜਾਵੇ, ਬਾਕੀ ਬੱਚਿਆਂ ਨਾਲ ਖੇਡਿਆ ਕਰੇ?
ਹਾਂਜੀ, ਇਹ ਹੈ, ਸਕੂਲੇ ਜਾਵੇ, ਮੈਂ ਤਾਂ ਕਹਿੰਦੀ ਸਕੂਲੇ ਵੀ ਜਾਵੇ। ਸਾਨੂੰ ਹੋਰ ਤਰ੍ਹਾਂ ਹੁੰਦਾ ਵੇਖ ਕੇ ਵੀ ਸਾਰੇ ਬੱਚੇ ਤੁਰੇ ਫਿਰਦੇ, ਭੱਜੇ ਫਿਰਦੇ, ਇਹ ਵੀ ਭੱਜੇ ਫਿਰੇ, ਇਹ ਵੀ ਭੱਜੇ ਫਿਰੇ।
ਤਾਂ ਰਿਸ਼ਤੇਦਾਰ ਨਹੀਂ ਕਦੀ ਪੁੱਛਦੇ?
ਨਾ, ਰਿਸ਼ਤੇਦਾਰ ਵੀ ਨਹੀਂ ਪੁੱਛਦੇ। ਹਮ।
ਬੇਟਾ, ਕੀ ਨਾਮ ਹੈ?
Jayveer.
ਜੈਵੀਰ, ਸਕੂਲ ਜਾਣਾ ਚਾਹੁੰਦਾ?
ਹਾਂ।
ਤੇ ਕੀ ਗੱਲ ਹੋਈ ਹੈ?
ਕੀ ਹੁੰਦਾ?
ਕੀ ਹੁੰਦਾ?
ਇਹ ਹੁੰਦਾ ਕਿ ਪੀ
ਸਾਈਕਲ ਚਲਾਣਾ ਹੈ?
ਕਿ ਪੀ ਹੁੰਦੀ।
ਪੀੜ ਹੁੰਦੀ ਆ।
ਪੀੜ ਹੁੰਦੀ ਹੈ?
ਕਿੱਥੇ ਹੁੰਦੀ?
ਢਿੱਡ ਤੇ ਹੁੰਦੀ ਆ।
ਅੱਛਾ ਭਾਜੀ, ਜੇਕਰ ਗੱਲ ਕਰੀਏ ਕਿੱਥੇ ਕਿੱਥੇ ਮਤਲਬ ਜ਼ਿਆਦਾ ਤੁਹਾਨੂੰ ਲੱਗਦਾ ਇਲਾਜ ਦੀ ਜ਼ਰੂਰਤ ਹੈ, ਕਿਉਂਕਿ ਕੀ ਬਿਮਾਰੀ ਹੈ, ਕਿੱਥੋਂ ਸਾਂਝੀ ਕਰੋਗੇ, ਕਿਸ ਤਰੀਕੇ ਨਾਲ ਬੱਚਾ ਦਿੱਕਤ ਦੇ ਵਿੱਚ ਆਉਂਦਾ ਹੈ?
ਇੱਕ ਦੇ ਨਾੜ ਬਲੋਕ ਹੈਗੀ ਹੈ ਦਿਮਾਗ ਦੀ, ਇੱਕ ਇਨਫੈਕਸ਼ਨ ਹੋਈ ਆ ਤੇ ਉਹ ਨਾੜ ਫੁੱਲ ਜਾਂਦੀ ਹੈ, ਪੇਟ ਪੂਰਾ ਫੁੱਲ ਜਾਂਦਾ। ਹਾਂਜੀ, ਐ ਭਗਾਨੇ ਨੂੰ ਪੇਟ ਫੁੱਲ ਜਾਂਦਾ ਤੇ ਐ ਸਾਨੂੰ ਲੱਗਦਾ ਵੀ ਜਿੱਦਾਂ ਹੁਣੇ ਫਟ ਹੀ ਜਾਣਾ।
ਤਾਂ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਬਹੁਤ ਸਾਰੇ ਵੀਰ ਨੇ, ਐਨ ਜੀ ਓ ਨੇ, ਸੰਸਥਾਵਾਂ ਨੇ ਜਿਹੜੀਆਂ ਮਦਦ ਕਰਨ ਨੂੰ ਗਾਂਹ ਰਹਿੰਦੀਆਂ ਨੇ, ਪੰਜਾਬ ਦੇ ਵੀਰ ਸਾਰੇ ਹੀ ਗਾਂਹ ਰਹਿੰਦੇ ਨੇ, ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਸਾਡੇ ਬੱਚੇ ਦਾ ਇਲਾਜ ਹੋਣਾ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਸਾ- ਸਾਡਾ ਬੱਚਾ ਚਲੋ ਬੁਢਾਪੇ ਦਾ ਸਹਾਰਾ ਬਣੇ। ਬੱਚੇ ਚਲੋ ਸਭ ਦੇ ਸਾਂਝੇ ਹੁੰਦੇ ਆ। ਬੇਨ ਹੱਥ ਜੋੜ ਕੇ ਬੇਨਤੀ ਆ ਵੀ ਇਹਦਾ ਇਲਾਜ ਕਰਾਇਆ ਜਾਵੇ। ਬਾਕੀ ਸਾਨੂੰ ਪੈਸੇ ਨਾਲ ਪ੍ਰੇਮ ਨਹੀਂ ਹੈ, ਨਾ ਸ਼ੁਰੂ ਤੋਂ ਪੈਸੇ ਨਾਲ ਪ੍ਰੇਮ ਕੀਤਾ, ਸਾਨੂੰ ਬੱਚਿਆਂ ਨਾਲ ਪਿਆਰ ਆ। ਇੱਕ ਬੇਟੀ ਆ ਸਾਡੀ ਅਠਾਰਾਂ ਸਾਲ ਦੀ, ਕੱਲ੍ਹ ਨੂੰ ਉਹਨੂੰ ਵੀ ਵਿਆਹਣਾ ਵਾ। ਚਲੋ ਉਹ ਵੀ ਵਿਚਾਰੀ ਰੋਂਦੀ ਆ ਵੀ ਸਾਡਾ ਵੀਰ ਹੋਵੇ, ਹੱਸੇ ਖੇਡੇ, ਕੱਲ੍ਹ ਨੂੰ ਰੱਖੜੀ ਬੰਨ੍ਹਣੀ ਆ। ਪਹਿਲਾਂ ਤਰਸਦੀ ਸੀ ਵਿਚਾਰੀ, ਜਦੋਂ ਤਿੰਨ ਬੱਚੇ ਪੂਰੇ ਹੋ ਗਏ ਮੁੰਡੇ, ਵੀ ਸਾਡਾ ਵੀਰ ਹੋਵੇ, ਬਾਅਦ ਚ ਇਹ ਹੋਇਆ। ਚਲੋ ਮਹਾਰਾਜ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਫਿਰ ਸਾਡੇ ਘਰ ਬੱਚਾ ਆਇਆ, ਅਸੀਂ ਬੜੇ ਖੁਸ਼ ਹੋਏ।
ਜ਼ਰੂਰ ਕਿਤੇ ਨਾ ਕਿਤੇ ਮਨ ਦੇ ਵਿੱਚ ਕਾਫੀ ਚਾਅ ਨੇ ਜਿਹੜੇ ਹਾਲਾਤਾਂ ਦੇ ਕਰਕੇ ਦੱਬੇ ਹੋਏ ਨੇ। ਤਾਂ ਜੈਵੀਰ ਨੂੰ ਜ਼ਰੂਰਤ ਹੈ ਤੁਹਾਡੇ ਵਰਗੇ ਸਾਥ ਦੀ, ਤੁਹਾਡੀ ਲੋੜ ਦੀ, ਹੁਣ ਅਗਾਂਹ ਆਉਣ ਦੀ ਲੋੜ ਹੈ ਇਹੋ ਜਿਹੀ ਸੰਸਥਾਵਾਂ ਨੂੰ ਜੋ ਇਹਨਾਂ ਦਾ ਇਲਾਜ ਕਰਾ ਸਕਣ, ਜੈਵੀਰ ਦਾ ਇਲਾਜ ਕਰਾ ਸਕਣ। ਛੇ ਸਾਲ ਦੀ ਉਮਰ ਹੈ ਤਾਂ ਮਨ 'ਚ ਕਈ ਚਾਅ ਨੇ, ਸਕੂਲ ਜਾਵਾਂ, ਬੱਚਿਆਂ ਨਾਲ ਖੇਡਾਂ, ਸਾਈਕਲ ਚਲਾਵਾਂ, ਪਰ ਪਰਿਵਾਰ ਇਲਾਜ ਕਰਾਉਣ ਦੇ ਵਿੱਚ ਅਸਮਰਥ ਹੈ। ਹੁਣ ਦੇਖਣਾ ਹੈਗਾ ਕਿੰਨੀ ਜਲਦੀ ਸਾਡੇ ਵੀਰ ਗੱਲ ਸੁਣਦੇ ਨੇ, ਸੰਸਥਾਵਾਂ ਅੱਗੇ ਆਉਂਦੀਆਂ ਨੇ, ਨੌਜਵਾਨ ਅੱਗੇ ਵੱਧਦੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.